ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਾਡੇ ਚਾਚੇ ਦਾ ਪੁੱਤ ਆ ਜੀ, ਕਰਤਾਰ ਸਿੰਘ ਕਿਰਤੀ ਦਾ, ਤੇ ਜੱਸਾ ਸਿੰਘ ਕਿਰਤੀ ਮੇਰਾ ਸਰਨਾਵਾਂ। ਸੋ ਦਿਆਲਪੁਰ ਪਿੰਡ ਆ, ਪੱਟੀ ਲਾਗੇ ਚੂਸਲੇ ਵਾਲੇ ਮੋੜ ਤੋਂ ਗਾਂਹ। ਤੇ ਇਹਨਾਂ ਦਾ ਆਪਦੀ ਕਾਰਖਾਨਾ ਸ਼ਸਤਰ ਘੜਨ ਦਾ, ਹੱਥ ਨਾਲ ਸ਼ਸਤਰ ਕੁੱਟ ਕੇ ਬਣਾਉਂਦੇ ਆ। ਤੇ ਮੈਂ ਥੋੜ੍ਹਾ ਜਿਹਾ ਸੁਚੇਤ ਵੀ ਕਰਨਾ ਚਾਹੁੰਦਾ ਵਾਂ, ਜਿਹੜੇ ਸਿੰਘ ਨਵੇਂ ਨਵੇਂ ਪਹਿਰੇ ਚ ਆਉਂਦੇ ਆ, ਅੰਮ੍ਰਿਤ ਦੀ ਦਾਤ ਲੈਂਦੇ ਆ, ਉਦੋਂ ਬਾਅਦ ਸ਼ਸਤਰਾਂ ਦਾ ਬੜਾ ਚਾਅ ਹੁੰਦਾ। ਤੇ ਸਾਡੇ ਇੱਥੇ ਥੋੜ੍ਹਾ ਜਿਹਾ ਪਹਿਰਾ ਚੱਲਿਆ ਮਸਤਾਨਾ, ਪੱਤਰੀਆਂ ਗ੍ਰੈਂਡਰਾਂ ਨਾਲ ਤਿੱਖੀਆਂ ਕਰਕੇ ਤੇ ਬਣਾ ਕੇ ਮਿਆਨ, ਤੇ ਸਾਉਣ ਭਾਦੋਂ ਦੇ ਵਿੱਚ ਉਹ ਸ਼ਸਤਰ ਕੱਚੇ ਲੋਹੇ ਦੇ ਜਿਹੜੇ ਆ ਫੁੱਲ ਕੇ ਮਿਆਨਾਂ 'ਚ ਹੀ ਫਸ ਜਾਂਦੇ ਆ। ਇਹੋ ਜਿਹੇ ਸ਼ਸਤਰ ਨਾਲ ਨਾ ਤੇ ਆਪਾਂ ਭੋਗ ਲਾ ਸਕਦੇ ਆ। ਸ਼ਸਤਰ ਕਾਰੀਗਰ ਦਾ ਨਿਪੁੰਨ ਤਰੀਕੇ ਨਾਲ ਕੁੱਟ ਕੇ ਘੜਿਆ ਹੋਵੇ ਤੇ ਜਿਹੜਾ ਸ਼ਸਤਰ ਜੰਗਾਲ ਨਾਲ ਮਾਰਦਾ ਹੋਵੇ, ਸੇਵਾ ਤੇ ਕਰਨੀ ਪੈਣੀ ਆ, ਉਸ ਸ਼ਸਤਰ ਦਾ ਭੋਗ ਪ੍ਰਵਾਨ ਆ। ਤੇ ਜਿਹੜੇ ਸ਼ਸਤਰ ਦਾ ਤਨ ਹੀ ਮੈਲਾ ਹੁੰਦਾ ਰਹਿਣਾ ਤੇ ਸ਼ਸਤਰ ਹੀ ਕੱਚੇ ਲੋਹੇ ਦਾ ਤੇ ਗ੍ਰੈਂਡਰਾਂ ਨਾਲ ਤਿੱਖੇ ਕਰਕੇ, ਤੇ ਇੱਕ ਸ਼ਸਤਰ ਦੀ ਕੀਮਤ ਹੁੰਦੀ ਆ। ਸ਼ਸਤਰ ਨੇ ਲੋਹੇ ਦਾ ਅੰਤ ਲੈਣਾ, ਸ਼ਸਤਰ ਨੇ ਕਾਰੀਗਰ ਦਾ ਅੰਤ ਲੈਣਾ, ਕਟਾਈ, ਬਣਾਈ, ਉਦੋਂ ਬਾਅਦ ਉਹਦੀ ਘਾੜਤ ਫੇਰ ਜਾ ਕੇ ਚੜ੍ਹਦੀ ਆ। ਸੋ ਮੈਂ ਆਪ ਜੀ ਨੂੰ ਇਹਨਾਂ ਦਾ ਨੰਬਰ ਵੀ ਬੋਲ ਦਿੰਦਾ ਵਾਂ। ਦਿਆਲਪੁਰਾ ਪਿੰਡ ਆ, ਮਿਸਤਰੀ ਕਰਤਾਰ ਸਿੰਘ, ਉਹਨਾਂ ਦਾ ਭੁਝੰਗੀ ਜੱਸਾ ਹੋ। ਨੰਬਰ ਕਿੰਨਾ ਆਪਣਾ, ਬੋਲ ਦਿਓ।
8847042961।
ਵੀਡੀਓ ਜਿੰਨਾ ਚੰਗੇ ਸ਼ਸਤਰ ਲੈਣੇ ਆ, ਘੋੜਿਆਂ ਦੀਆਂ ਚੰਗੀਆਂ ਲਾਸਾਂ ਲੈਣੀਆਂ, ਨੇਜ਼ੇ ਲੈਣੇ ਆ, ਕਿਰਚਾਂ ਲੈਣੀਆਂ, ਜਿਹੜੇ ਵਰਤੋਂ ਵਾਲੇ ਸ਼ਸਤਰ ਆ ਤੇ ਜਿਹੜੇ ਸੋਭਨੀਕ ਭੋਗ ਵਾਲੇ ਸ਼ਸਤਰ ਆ ਤੇ ਗਾਤਰੇ ਪਾਉਣ ਵਾਲੇ ਜਿਹੜੇ ਸ਼ਸਤਰ ਆ, ਜਿਹੜੇ ਸਾਡੇ ਸੰਪਰਦਾਇ ਸ਼ਸਤਰ ਨੇ। ਸ਼ਸਤਰ ਦਾ ਭੇਤ ਹੁੰਦਾ ਵਾ ਵੀ ਸ਼ਸਤਰ ਕਿਸ ਕਾਲ ਦਾ, ਕਿਸ ਤਰੀਕੇ ਨਾਲ ਬਣਿਆ, ਕਿਹੜੇ ਮਿਸਤਰੀ ਦਾ। ਬਾਕੀ ਭੇਤ ਅਸੀਂ ਉੱਥੇ ਪਿੰਡ ਆ ਕੇ ਕਿਸੇ ਦਿਨ ਵੀਡੀਓ ਬਣਾਵਾਂਗੇ। ਸੋ ਇਹ ਮੇਰੀ ਵੀਡੀਓ ਆ ਵੀ ਇਹਨਾਂ ਨਾਲ ਆਪ ਜੀ ਨੇ ਰਾਬਤਾ ਕਰਕੇ ਚੰਗੇ ਸ਼ਸਤਰ ਕਢਾਉਣੇ ਹੋਣ, ਫੌਲਾਦੀ ਸ਼ਸਤਰ ਕਢਾਉਣੇ ਹੋਣ ਤੇ ਰਾਬਤਾ ਕਰ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।